ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Ravinder Kaur ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਆਪਾਂ ਇੱਕ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਏ ਹਾਂ। ਤੁਸੀਂ ਤਾਂ ਨਹੀਂ ਖਾ ਰਹੇ ਹੋ ਇਹ ਜ਼ਹਿਰੀਲਾ ਲਸਣ? ਪਾਬੰਦੀ ਤੋਂ ਬਾਅਦ ਵੀ ਵਿਕ ਰਿਹਾ ਹੈ ਅੰਨ੍ਹੇਵਾਹ। ਇਸ ਬਾਰੇ ਨਹੀਂ ਜਾਣਿਆ ਤਾਂ ਸਿਹਤ ਨੂੰ ਹੋ ਸਕਦਾ ਹੈ ਖਤਰਾ। ਚਾਈਨੀਜ਼ ਗਾਰਲਿਕ, ਚੀਨੀ ਲਸਣ ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਸਮੇਤ ਸੂਬੇ ਦੇ ਬਾਜ਼ਾਰਾਂ 'ਚ ਪਹੁੰਚ ਗਿਆ ਹੈ, ਜੋ ਸਿਹਤ ਲਈ ਹਾਨੀਕਾਰਕ ਹੈ। ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਖੁਰਾਕ ਵਿਭਾਗ ਅਤੇ ਐਸਟੀਐਫ ਵੱਲੋਂ ਬਾਜ਼ਾਰਾਂ ਵਿੱਚ ਲਸਣ ਦੀ ਤਲਾਸ਼ੀ ਲਈ ਜਾ ਰਹੀ ਹੈ। ਕੀ ਤੁਸੀਂ ਵੱਡੇ ਅਤੇ ਸੁੰਦਰ ਦਿਖਣ ਵਾਲੇ ਲਸਣ ਨੂੰ ਖਰੀਦਿਆ ਤੇ ਵਰਤਿਆ? ਜੇਕਰ ਹਾਂ, ਤਾਂ ਇਹ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਕਿਉਂਕਿ ਇਹ ਚੀਨੀ ਲਸਣ ਹੈ ਜੋ ਕਿ ਲਖਨਊ ਸਮੇਤ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੀਆਂ ਸਾਰੀਆਂ ਸਬਜ਼ੀ ਮੰਡੀਆਂ ਵਿੱਚ ਪਹੁੰਚ ਗਿਆ ਹੈ। ਹੁਣ ਖੁਰਾਕ ਵਿਭਾਗ ਦੀ ਇਹ ਨਹੀਂ, ਸਗੋਂ ਯੂਪੀ ਦੀ ਐਸਟੀਐਫ ਵੀ ਚੀਨੀ ਲਸਣ ਦੀ ਭਾਲ ਵਿੱਚ ਸਬਜ਼ੀ ਮੰਡੀਆਂ ਦੇ ਚੱਕਰ ਲਗਾ ਰਹੀ ਹੈ। ਇਲਾਹਾਬਾਦ ਹਾਈ ਕੋਰਟ ਨੇ ਵੀ ਇਸ ਦਾ ਨੋਟਿਸ ਲਿਆ ਹੈ। ਚਾਈਨੀ ਲਸਣ ਅਦਾਲਤ 'ਚ ਹੋਇਆ ਪੇਸ਼। ਤੁਹਾਨੂੰ ਦੱਸ ਦਈਏ ਕਿ ਮੀਂਹ ਦੇ ਮੌਸਮ 'ਚ ਹਰ ਸਾਲ ਲਸਣ ਦੀ ਕੀਮਤ 'ਚ ਵਾਧੇ ਦੇ ਮੱਦੇਨਜ਼ਰ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰ ਚੀਨੀ ਲਸਣ ਭਾਰਤ 'ਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਰਕਾਰ ਨੇ ਇਸ ਤੇ ਪਾਬੰਦੀ ਲਗਾ ਦਿੱਤੀ ਸੀ। ਪਰ ਇਸ ਵਾਰ ਜਦੋਂ ਲਸਣ ਦੀਆਂ ਕੀਮਤਾਂ ਅਸਮਾਨ ਨੂੰ ਛੂਹਣ ਲੱਗੀਆਂ ਤਾਂ ਅਚਾਨਕ ਇਹ ਚੀਨੀ ਲਸਣ ਇੱਕ ਵਾਰ ਫਿਰ ਯੂਪੀ ਸਮੇਤ ਕਈ ਰਾਜਾਂ ਦੇ ਬਾਜ਼ਾਰਾਂ ਵਿੱਚ ਆ ਗਿਆ, ਖਾਸ ਕਰ ਉਹਨਾਂ ਰਾਜਾਂ ਵਿੱਚ ਜੋ ਨੇਪਾਲ ਤੇ ਬੰਗਾਲ ਬੰਗਲਾਦੇਸ਼ ਦੀ ਸਰਹੱਦ ਨਾਲ ਲੱਗਦੇ ਨੇ। ਇਸ ਚੀਨੀ ਲਸਣ ਨੂੰ ਲੈ ਕੇ ਇਲਾਹਾਬਾਦ ਹਾਈ ਕੋਰਟ 'ਚ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਸੀ। ਭਾਰਤੀ ਅਤੇ ਚੀਨੀ ਲਸਣ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, ਜਿਸ ਤੇ ਅਦਾਲਤ ਨੇ ਸਰਕਾਰ ਨੂੰ ਸਵਾਲ ਵੀ ਕੀਤਾ, ਜਦੋਂ ਚੀਨੀ ਲਸਣ ਤੇ ਪਾਬੰਦੀ ਹੈ ਤਾਂ ਇਸ ਨੂੰ ਬਾਜ਼ਾਰਾਂ 'ਚ ਕਿਵੇਂ ਵੇਚਿਆ ਜਾ ਰਿਹਾ ਹੈ? ਖੁਰਾਕ ਵਿਭਾਗ ਇਸ ਬਾਰੇ ਕੀ ਕਰ ਰਿਹਾ ਹੈ? ਚੀਨੀ ਲਸਣ ਦੀ ਕੀਤੀ ਜਾ ਰਹੀ ਤਲਾਸ਼ੀ। ਹਾਈ ਕੋਰਟ ਦੀ ਟਿੱਪਣੀ ਤੋਂ ਬਾਅਦ ਖੁਰਾਕ ਵਿਭਾਗ ਨੇ ਚੌਕਸੀ ਵਧਾ ਦਿੱਤੀ ਹੈ। ਲਖਨਊ ਦੇ ਅਸਿਸਟੈਂਟ ਫੂਡ ਕਮਿਸ਼ਨਰ ਵਿਜੇ ਪ੍ਰਤਾਪ ਨੇ ਵੀ ਦੱਸਿਆ ਕਿ ਫੂਡ ਸੇਫਟੀ ਵਿਭਾਗ ਪਿਛਲੇ ਇੱਕ ਹਫ਼ਤੇ ਤੋਂ ਰਾਜਧਾਨੀ ਦੀਆਂ ਸਾਰੀਆਂ ਸਬਜ਼ੀ ਮੰਡੀਆਂ 'ਚ ਤਲਾਸ਼ੀ ਮੁਹਿੰਮ ਚਲਾ ਰਿਹਾ ਹੈ। ਸਬਜ਼ੀਆਂ ਦੇ ਮਾਹਰ ਡਾਕਟਰ ਹੀਰਾ ਲਾਲ ਦਾ ਕਹਿਣਾ ਹੈ ਕਿ ਚੀਨੀ ਲਸਣ ਦਾ ਨਾਂ ਹੀ ਇਹ ਦਰਸਾਉਂਦਾ ਹੈ ਕਿ ਇਹ ਚੀਨ ਵਿੱਚ ਉਗਾਇਆ ਜਾਂਦਾ ਹੈ। ਚੀਨ ਦੇ ਸ਼ਾਨਡੋਂਗ ਸੂਬੇ ਵਿੱਚ ਇਸ ਦੀ ਕਾਸ਼ਤ ਕੀਤੀ ਜਾਂਦੀ ਹੈ। ਚੀਲੀ ਚੀਨੀ ਲਸਣ ਆਮ ਤੌਰ ਤੇ ਤੇ ਆਕਾਰ ਵਿੱਚ ਵੱਡਾ ਹੁੰਦਾ ਹੈ ਤੇ ਚਮਕਦਾਰ ਚਿੱਟੇ ਜਾਂ ਗੁਲਾਬੀ ਰੰਗ ਦਾ ਹੁੰਦਾ ਹੈ। ਚੀਨੀ ਲਸਣ ਦੀ ਪਛਾਣ ਕਰਨਾ ਕਾਫੀ ਆਸਾਨ ਹੈ, ਕਿਉਂਕਿ ਇਸ ਦਾ ਰੰਗ ਤੇ ਆਕਾਰ ਤੇ ਗੰਧ ਸਥਾਨਕ ਲਸਣ ਨਾਲੋਂ ਵੱਖਰੀ ਹੁੰਦੀ ਹੈ, ਜਿਹੜਾ ਦੇਸੀ ਲਸਣ ਹੁੰਦਾ ਹੈ। ਇਹ ਕਾਫੀ ਸਸਤਾ ਹੈ ਤੇ ਜਿਸ ਕਾਰਨ ਤਸਕਰ ਇਸ ਨੂੰ ਬਾਜ਼ਾਰ 'ਚ ਵੇਚ ਕੇ ਮੋਟਾ ਮੁਨਾਫਾ ਕਮਾਉਂਦੇ ਨੇ। ਸਬਜ਼ੀਆਂ ਦੇ ਮਾਹਰ ਡਾਕਟਰ ਹੀਰਾ ਲਾਲ ਇਹ ਨੁਕਸਾਨਦੇਹ ਕਿਉਂ ਹੈ, ਇਸ ਬਾਰੇ ਦੱਸਦੇ ਨੇ ਉਹ। ਚੀਨੀ ਲਸਣ ਵਿੱਚ ਬਹੁਤ ਸਾਰੇ ਲਾਭਦਾਇਕ ਗੁਣਾਂ ਦੀ ਘਾਟ ਹੁੰਦੀ ਹੈ। ਇਸ ਨੂੰ ਚਮਕਦਾਰ ਚਿੱਟਾ ਰੰਗ ਦੇਣ ਲਈ ਕਲੋਰੀਨੇਟ ਕੀਤਾ ਜਾਂਦਾ ਹੈ ਤਾਂ ਜੋ ਇਹ ਬਿਲਕੁਲ ਸਫੈਦ ਹੋਵੇ। ਲੋਕ ਇਸ ਨੂੰ ਦੂਰੋਂ ਹੀ ਦੇਖ ਕੇ ਪਸੰਦ ਕਰ ਲੈਂਦੇ ਨੇ। ਇਸ ਤੋਂ ਇਲਾਵਾ ਚੀਨੀ ਲਸਣ ਵਿੱਚ ਜ਼ਿੰਕ ਅਤੇ ਆਰਸੈਨਿਕ ਵਰਗੀਆਂ ਦਵਾਈਆਂ ਹਾਨੀਕਾਰਕ ਧਾਤਾਂ ਵੀ ਹੁੰਦੀਆਂ ਨੇ, ਜੋ ਕੈਂਸਰ ਦਾ ਕਾਰਨ ਬਣਦੀਆਂ ਨੇ। ਬੱਚਿਆਂ ਵਿੱਚ ਕਲੋਰੀਨ ਅਤੇ ਆਰਸੈਨਿਕ ਵਾਲਾ ਚੀਨੀ ਲਸਣ ਸਿਹਤ ਲਈ ਬਹੁਤ ਹਾਨੀਕਾਰਕ ਹੁੰਦਾ ਹੈ। ਇਸ ਵਿੱਚ ਸਿੰਥੈਟਿਕ ਦੀ ਮਾਤਰਾ ਵੀ ਪਾਈ ਜਾਂਦੀ ਹੈ, ਜੋ ਲੀਵਰ ਲਈ ਕਾਫੀ ਨੁਕਸਾਨਦੇਹ ਹੁੰਦੀ ਹੈ। ਚੀਨੀ ਅਤੇ ਸਥਾਨਕ ਲਸਣ ਭਾਵ ਦੇਸੀ ਲਸਣ ਵਿੱਚ ਫਰਕ ਕਿਵੇਂ ਕਰੀਏ? ਸਥਾਨਕ ਫੂਡ ਕਮਿਸ਼ਨਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਸਸਤੇ ਭਾਅ ਸੁਣ ਕੇ ਖਪਤਕਾਰ ਅਣਜਾਣੇ ਵਿੱਚ ਹੀ ਚੀਨੀ ਲਸਣ ਖਰੀਦ ਰਹੇ ਨੇ। ਅਜਿਹੇ 'ਚ ਗ੍ਰਾਹਕਾਂ ਨੂੰ ਸਮਝਣਾ ਹੋਵੇਗਾ ਕਿ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਦੇਸੀ ਲਸਣ ਦੀਆਂ ਜਿਹੜੀਆਂ ਕਲੀਆਂ ਹੁੰਦੀਆਂ ਨੇ, ਛੋਟੀਆਂ ਜਾਂ ਸਧਾਰਨ ਆਕਾਰ ਦੀਆਂ ਹੁੰਦੀਆਂ ਨੇ। ਇਸ ਦੀਆਂ ਨੋਡਾਂ ਤੇ ਬਹੁਤ ਸਾਰੇ ਧੱਬੇ ਤੇ ਚਟਾਕ ਹੁੰਦੇ ਨੇ। ਛਿਲਕਾ ਪੂਰੀ ਤਰ੍ਹਾਂ ਚਿੱਟਾ ਨਹੀਂ ਹੁੰਦਾ ਅਤੇ ਇਹ ਬਹੁਤ ਜ਼ਿਆਦਾ ਖੁਸ਼ਬੂਦਾਰ ਹੁੰਦਾ ਹੈ। ਇੰਨਾ ਹੀ ਨਹੀਂ, ਜਦੋਂ ਇਸ ਦੀਆਂ ਕਲੀਆਂ ਨੂੰ ਰਗੜਿਆ ਜਾਂਦਾ ਹੈ ਤਾਂ ਹੱਥਾਂ ਤੇ ਥੋੜ੍ਹਾ ਜਿਹਾ ਚਿਪਚਿਪਾਪਨ ਵੀ ਹੋ ਜਾਂਦਾ ਹੈ। ਇਹ ਦੇਸੀ ਲਸਣ ਦੀ ਨਿਸ਼ਾਨੀ ਹੈ। ਜਦਕਿ ਚੀਨੀ ਲਸਣ ਹੈ ਜਿਹੜਾ, ਉਹ ਬਹੁਤ ਚਮਕਦਾਰ ਤੇ ਚਿੱਟਾ ਹੁੰਦਾ ਹੈ। ਇਸ ਦੀਆਂ ਮੁਕਲ ਜਿਹੜੀਆਂ ਕਲੀਆਂ ਹੁੰਦੀਆਂ ਨੇ, ਮੋਟੀਆਂ ਹੁੰਦੀਆਂ ਨੇ ਤੇ ਵੱਡੀਆਂ ਹੁੰਦੀਆਂ ਨੇ ਅਤੇ ਇਹਨਾਂ ਦੀ ਕੋਈ ਖੁਸ਼ਬੂ ਨਹੀਂ ਹੁੰਦੀ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।